ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਨੇ ਆਪਾਂ ਵੀਡੀਓ ਲੈ ਕੇ ਆਏ gol parna। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕੇਸਾਂ ਨੂੰ ਕੰਘਾ ਕਰਕੇ ਸਿੱਧੇ ਸੈਂਟਰ 'ਚ ਜਿਹੜਾ ਆਪਾਂ ਜੂੜਾ ਕਰ ਲੈਣਾ ਤੇ ਜੂੜਾ ਆਪਾਂ ਜਿਹੜਾ ਫੁੱਲਵਾਂ ਕਰਾਂਗੇ। ਤੇ ਫਿਰ ਜਿਹੜਾ ਆਪਾਂ ਪਰਨਾ ਲੈ ਕੇ, ਪਰਨਾ ਦਾ ਜਿਹੜਾ ਦੋ ਲੜ ਹੁੰਦੇ ਆ, ਦੋ ਕਿਨਾਰੇ ਹੁੰਦੇ ਆ, ਇੱਕ ਕਿਨਾਰੇ ਨੂੰ ਹਾਫ ਫੋਲਡ ਕਰਕੇ ਦੂਜੇ ਕਿਨਾਰੇ ਦੂਜੇ ਕਿਨਾਰੇ ਨੂੰ ਕੰਧ ਦੇ ਉੱਤੇ ਲਿਆ ਕੇ ਤੇ ਇੱਕ ਜਿਹੜਾ ਲੜ ਲਗਾ ਕੇ ਦੋ ਹੀ ਕੰਨਾਂ ਦੇ ਉੱਤੇ ਲਿਆ ਕੇ ਲੜ ਤੇ ਜਿਹੜਾ ਉੱਤੇ ਲੜ ਛੱਡੇ ਉਹਨਾਂ ਜਿਹੜਾ ਆਪਾਂ ਸਿਰ ਢਾਹ ਕੇ ਫਿਰ ਜਿਹੜਾ ਆਪਾਂ ਅਗਲੇ ਲੜ ਲਾਉਣਾ ਹੈ। ਦੋ ਹੀ ਦੋ ਹੀ ਪੱਲੇ ਜਿਹੜੇ ਕਿਨਾਰੇ ਨੇ ਉਸ ਦੋ ਹੀ ਇਕੱਠੇ ਕਰ ਲੈਣੇ ਆ। ਇਕੱਠੇ ਕਰਕੇ ਤੇ ਸੈੱਟ ਕਰ ਲੈਣਾ ਲੜ ਨੂੰ। ਸੈੱਟ ਕਰਕੇ ਜਿੰਨਾ ਤੁਸੀਂ ਕੰਨ ਕਵਰ ਕਰਨਾ ਚਾਹੁੰਦੇ ਹੋ ਉਨਾ ਕੰਮ ਕੰਨ ਕਵਰ ਕਰਕੇ ਤੇ ਦੋ ਹੀ ਕੰਨ ਜਿਹੜੇ ਆਪਾਂ ਬਰਾਬਰ ਕਵਰ ਕਰਨੇ ਹਨ ਤੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਲੈਣਾ। ਅਗਲਾ ਲੜ ਵੀ ਇਸੇ ਤਰੀਕੇ ਨਾਲ ਲਾਉਣਾ ਹੈ ਤੇ ਜਿੰਨੇ ਤੁਸੀਂ ਉਹ 'ਚ ਵਲ ਪਾਉਣਾ ਚਾਹੁੰਦੇ ਹੋ ਤੁਸੀਂ ਓਨੇ ਉਹ 'ਚ ਵਲ ਪਾ ਕੇ ਤੇ ਲੜ ਸੈੱਟ ਕਰਕੇ ਤੇ ਜਿੱਥੇ ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ ਵਲਾਂ ਦਾ ਤੇ ਜਿੰਨੇ ਘੱਟ ਵੱਧ ਤੁਸੀਂ ਕਰਨੇ ਘੱਟ ਜਾਂ ਵੱਧ ਪਾਉਣੇ ਚਾਹੁੰਦੇ ਹੋ ਵਲ, ਓਨੇ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ। ਅਗਲਾ ਲੜ ਜਿਹੜਾ ਆਪਾਂ ਦੋ ਹੀ ਕਿਨਾਰੇ ਇਕੱਠੇ ਕਰ ਲੈਣੇ ਆ। ਇਕੱਠੇ ਕਰਕੇ ਤੇ ਉਹਦੇ ਵਿੱਚ ਵਲ ਪਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਬੈਕ ਤੋਂ ਜਿਹੜਾ ਨਾਲ ਦੀ ਨਾਲ ਲੜ ਨੂੰ ਦੱਬੀ ਜਾਵਾਂਗੇ। ਚੰਗੀ ਤਰ੍ਹਾਂ ਜਿਹੜੇ ਆਪਣੇ ਲੜ 'ਚ ਵਲ ਨੂੰ ਸੈੱਟ ਕਰਕੇ ਤੇ ਵਲ ਪਾ ਕੇ ਜਿਹੜਾ ਆਪਾਂ ਲੜ ਲੋਡ ਕਰਕੇ ਲਗਾ ਲੈਣਾ। ਤੇ ਬਾਅਦ ਵਿੱਚ ਜਿਹੜੇ ਆਪਾਂ ਵਲ ਪਾਏ ਸੀ ਉਹਨਾਂ ਨੂੰ ਸੈੱਟ ਕਰ ਲੈਣਾ ਹੈ। ਤੇ ਅਗਲਾ ਲੜ ਵੀ ਇਸੇ ਤਰੀਕੇ ਨਾਲ ਜਿਹੜਾ ਆਪਾਂ ਲੜ ਲੜ ਨੂੰ ਲਾਉਣਾ ਹੈ ਤੇ ਦੋ ਹੀ ਕਿਨਾਰੇ ਫੋਲਡ, ਦੋ ਹੀ ਕਿਨਾਰੇ ਬਰਾਬਰ ਜੋੜ ਕੇ ਬੈਕ ਤੋਂ ਲੜ ਨੂੰ ਦੱਬਣਾ। ਜਿੱਥੇ ਆਪਣੀ ਪਰਨੇ ਦੀ ਸ਼ੇਪ ਸੈੱਟ ਹੋਊਗੀ ਉੱਥੇ ਪਰਨੇ ਸੈੱਟ ਲੜ ਨੂੰ ਸੈੱਟ ਕਰਕੇ ਤੇ ਸ਼ੇਪ ਸੈੱਟ ਕਰਕੇ ਜਿਹੜਾ ਆਪਣਾ ਲੜ ਨੂੰ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ। ਤੇ ਨਾਲ ਦੀ ਨਾਲ ਉੱਤੋਂ ਵੀ ਜਿਹੜਾ ਆਪਣਾ ਲੜ ਜਿਹੜਾ ਸਿਰ ਉਹ ਚੰਗੀ ਤਰ੍ਹਾਂ ਕਵਰ ਕਰ ਲੈਣਾ ਹੈ। ਤੇ ਜਿਹੜੇ ਆਪਣੇ ਕੇਸ ਰਹਿੰਦੇ ਆ ਉਹ ਆਪਾਂ ਬਾਅਦ ਵਿੱਚ ਬਾਜ ਨਾਲ ਜਿਹੜੇ ਆਪਣੇ ਅੰਦਰ ਕਰ ਲੈਣੇ ਹਨ। ਇਹਦੀ ਲੈਂਥ, ਇਸ ਪਰਨੇ ਦੀ ਲੈਂਥ ਹੈਗੀ ਆ ਤਿੰਨ ਮੀਟਰ। ਕੱਪੜਾ ਜਿਹੜਾ ਆਪਾਂ ਫੁੱਲ ਵਾਲਾ ਵਰਤਿਆ। ਅਗਲਾ ਲੜ ਵੀ ਇਸੇ ਤਰੀਕੇ ਨਾਲ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਸੈੱਟ ਕਰਕੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੇ ਸੈੱਟ ਕਰ ਲੈਣਾ ਤੇ ਪਰਨੇ ਦੀ ਸ਼ੇਪ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਬਾਕੀ ਦਾ ਲੜ ਜਿਹੜਾ ਬਚਦਾ ਜਿੱਥੋਂ ਆਪਾਂ ਲੜ ਦੱਬ ਸੀ ਉਹਦੇ ਥੱਲੇ 'ਚ ਲਿਆ ਕੇ ਉਹਨੂੰ ਬੈਕ 'ਤੇ ਦੱਬ ਦੇਣਾ ਹੈ। ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੇ ਆਪਾਂ ਸੈਟਿੰਗ ਕਰੀਆਂ ਨਹੀਂ ਹੈ ਤੇ ਆਪਣੇ ਜਿਹੜੇ ਵਾਲ ਨੇ ਉਹ ਵੀ ਆਪਾਂ ਸੰਘਣੇ ਕਰ ਲੈਣੇ ਹਨ।
ਤੇ ਬਾਕੀ ਪਤਾ ਨਹੀਂ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਲਦੀ ਹੀ ਵੀਡੀਓ ਲੈ ਕੇ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।